ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਅਸੀਂ ਕੋਸ਼ਿਸ਼ ਕਰੀਏ, ਆਪਣੇ ਗੁਣਾਂ ਨੂੰ ਪੋਲਿਸ਼ ਕਰ ਸਕਦੇ ਹਾਂ। ਜੇ ਕੋਈ ਥੋੜ੍ਹਾ ਰੁੱਖਾ ਬੋਲਦਾ ਹੈ, ਉਹ ਮਿੱਠਾ ਬੋਲਣ ਲੱਗ ਸਕਦਾ ਹੈ। ਜੇ ਕਿਸੇ 'ਚ ਥੋੜ੍ਹੀ ਜਿਹੀ ਇਮਾਨਦਾਰੀ ਘੱਟ ਹੈ, ਤਾਂ ਉਹ ਭਾਵਨਾ ਪੈਦਾ ਕੀਤੀ ਜਾ ਸਕਦੀ ਹੈ। ਤਾਂ ਇਸ ਤਰ੍ਹਾਂ ਨਾਲ ਜੋ ਵੀ ਸਾਡੇ ਗੁਣ ਹੈ, ਉਹਨਾਂ ਵਿੱਚ ਅਸੀਂ ਇੰਪਰੂਵਮੈਂਟ ਕਰ ਸਕਦੇ ਹਾਂ, ਉਹਨਾਂ ਨੂੰ ਵਧਾ ਸਕਦੇ ਹਾਂ। ਪਰ ਜੋ ਕੁਝ ਸਾਡੇ 'ਚ ਹੈ ਹੀ ਨਹੀਂ, ਉਹਨਾਂ ਬਾਰੇ ਕੀ ਕਰੀਏ? ਉਹ ਕਿੱਥੋਂ ਪੈਦਾ ਹੋ ਸਕਦਾ? ਨਹੀਂ ਹੋ ਸਕਦਾ। ਤਾਂ ਇਹੀ ਦੱਸਦੀ ਹੈ ਛੋਟੀ ਜਿਹੀ ਕਹਾਣੀ। ਇੱਕ ਵਾਰ ਕੀ ਹੋਇਆ ਕਿ ਇੱਕ ਆਦਮੀ ਅੱਖਾਂ ਦੇ ਡਾਕਟਰ ਕੋਲ ਜਾਂਦਾ ਹੈ, ਉਹਦੇ ਹਸਪਤਾਲ 'ਚ ਜਾਂਦਾ ਹੈ। ਤਾਂ ਉਹ ਡਾਕਟਰ ਹੈ ਜਿਹੜਾ, ਉਹ ਇੱਕ ਇੱਕ ਜਾਣੇ ਨੂੰ ਅੰਦਰ ਬੁਲਾ ਰਿਹਾ ਆਪਣੇ ਕੈਬਿਨ ਦੇ ਵਿੱਚ, ਉਹਦੀ ਨਿਗਾਹ ਚੈੱਕ ਕਰ ਰਿਹਾ। ਤਾਂ ਉਹ ਬਾਹਰ ਹਾਲ ਦੇ ਵਿੱਚ ਬੈਠਾ ਹੈ, ਹੋਰ ਵੀ ਬਹੁਤ ਸਾਰੇ ਪੇਸ਼ੈਂਟ ਬੈਠੇ ਹੈ। ਉਹਦੀ ਵਾਰੀ ਹੈ ਜਿਹੜੀ ਹਜੇ ਠਹਿਰ ਕੇ ਆਉਣੀ ਹੈ, ਉਹਦੇ ਅੱਗੇ ਕਈ ਆਦਮੀ ਹੈ। ਤਾਂ ਉਹ ਦੇਖ ਰਿਹਾ ਦੂਰੋਂ ਕਿ ਡਾਕਟਰ ਹੈ ਜਿਹੜਾ, ਉਹ ਇੱਕ ਇੱਕ ਨੂੰ ਬੁਲਾ ਰਿਹਾ। ਤਾਂ ਉਹਦੇ ਕੋਲ ਇੱਕ ਮਤਲਬ ਚਸ਼ਮਾ ਹੈ, ਸਾਂਚਾ ਹੈ, ਉਹਦੇ ਵਿੱਚ ਉਹ ਸ਼ੀਸ਼ੇ ਲਾਉਂਦਾ ਹੈ। ਸ਼ੀਸ਼ੇ ਲਾ ਕੇ ਉਸ ਆਦਮੀ ਨੂੰ ਜਿਹਨੂੰ ਚੈੱਕ ਕਰ ਰਿਹਾ ਉਹ, ਉਹਨੂੰ ਸਾਹਮਣੇ ਕੁਝ ਪੜ੍ਹਨ ਲਈ ਕਹਿੰਦਾ। ਨਾਲ ਨਾਲ ਉਹ ਆਪਣੇ ਸ਼ੀਸ਼ੇ ਬਦਲੀ ਜਾਂਦਾ। ਜਿੱਥੇ ਉਹ ਆਦਮੀ ਕਹਿ ਦਿੰਦਾ ਕਿ ਮੈਨੂੰ ਹਾਂ ਹੁਣ ਠੀਕ ਦਿਖ ਰਿਹਾ, ਸਾਫ਼ ਦਿਖ ਰਿਹਾ, ਉੱਥੇ ਉਹ ਰੁਕ ਜਾਂਦਾ। ਫਿਰ ਦੂਸਰੀ ਅੱਖ ਦਾ ਵੀ ਇੱਦਾਂ ਹੀ ਹੈ, ਸ਼ੀਸ਼ੇ ਬਦਲੀ ਜਾਂਦਾ, ਉੱਤੋਂ ਪੁੱਛੀ ਜਾਂਦਾ, ਹੁਣ ਕੁਛ ਦਿਖਿਆ, ਹੁਣ ਸਾਫ਼ ਹੈ, ਹੁਣ ਪੜ੍ਹ ਸਕਦਾ? ਤਾਂ ਇਸ ਤਰ੍ਹਾਂ ਨਾਲ ਇੱਕ ਇੱਕ ਕਰਕੇ ਆਦਮੀ ਹੈ ਜਿਹੜੇ, ਉਹਦੇ ਸਾਹਮਣੇ ਜੋ ਵੀ ਪੇਸ਼ੈਂਟ ਸੀਗੇ, ਉਹਨਾਂ ਦੀ ਵਾਰੀ ਆਈ ਜਾਂਦੀ ਹੈ ਅਤੇ ਉਹਨਾਂ ਦੀਆਂ ਅੱਖਾਂ ਦੀ ਚੈੱਕਅਪ ਹੋ ਰਹੀ ਹੈ। ਉਹ ਬੈਠਾ ਹੋਇਆ ਆਦਮੀ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਅਤੇ ਆਪਣੇ ਦਿਲ ਦੇ ਵਿੱਚ ਬੜਾ ਹੀ ਖੁਸ਼ ਹੈ, ਉਹਦੇ ਦਿਲ ਦੇ ਵਿੱਚ ਕੋਈ ਗੱਲ ਹੈ। ਹੁਣ ਉਹ ਡਾਕਟਰ ਕੋਲ ਜਾਂਦਾ ਹੈ, ਉਹਦੀ ਵਾਰੀ ਆ ਜਾਂਦੀ ਹੈ। ਉਵੇਂ ਹੀ ਉਹਦੀਆਂ ਅੱਖਾਂ 'ਤੇ ਉਹ ਚਸ਼ਮੇ ਵਾਲਾ ਸਾਂਚਾ ਹੈ ਜਿਹੜਾ, ਉਹ ਲੱਗਦਾ ਅਤੇ ਉਹਦੇ ਵਿੱਚ ਸ਼ੀਸ਼ੇ ਪਾਏ ਜਾ ਰਹੇ ਹੈ। ਇੱਕ ਸ਼ੀਸ਼ਾ, ਦੋ ਸ਼ੀਸ਼ੇ, ਤਿੰਨ ਸ਼ੀਸ਼ੇ। ਉਹ ਤੋਂ ਡਾਕਟਰ ਪੁੱਛ ਰਿਹਾ ਹੈ ਕਿ ਹੁਣ ਤੈਨੂੰ ਸਾਫ਼ ਦਿਖਣ ਲੱਗਿਆ, ਹੁਣ ਠੀਕ ਹੈ, ਹੁਣ ਤੂੰ ਪੜ੍ਹ ਸਕਦਾ, ਉੱਪਰਲੀ ਲਾਈਨ ਪੜ੍ਹ ਸਕਦਾ, ਉੱਤੋਂ ਹੇਠਾਂ ਵਾਲੀ ਪੜ੍ਹ ਸਕਦਾ? ਹੁਣ ਉਸ ਆਦਮੀ 'ਤੇ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ ਸੀ, ਕਿਉਂਕਿ 1, 2, 3, 4, 5, 6 ਸਾਰੇ ਸ਼ੀਸ਼ੇ ਖਤਮ ਹੋ ਗਏ, ਪਰ ਉਹ ਆਦਮੀ ਕਹਿ ਹੀ ਨਹੀਂ ਰਿਹਾ ਕਿ ਮੈਂ ਪੜ੍ਹ ਸਕਦਾ। ਤਾਂ ਡਾਕਟਰ ਹੈ ਜਿਹੜਾ, ਉਹ ਹੈਰਾਨ ਹੈ। ਉਹ ਕਹਿੰਦਾ, ਮੇਰੇ ਕੋਲ ਜਿੰਨੇ ਸ਼ੀਸ਼ੇ ਸੀ ਉਹ ਸਾਰੇ ਖਤਮ ਹੋ ਗਏ, ਤੂੰ ਪੜ੍ਹ ਹੀ ਨਹੀਂ ਸਕਦਾ, ਤੂੰ ਇੱਥੋਂ ਤੱਕ ਕਿਵੇਂ ਆ ਗਿਆ, ਤੈਨੂੰ ਦਿਖਦਾ ਤਾਂ ਹੈ। ਫਿਰ ਡਾਕਟਰ ਦੇ ਦਿਮਾਗ 'ਚ ਗੱਲ ਆਉਂਦੀ ਹੈ, ਉਹ ਉਹਨੂੰ ਪੁੱਛਦਾ ਕਿ ਤੂੰ ਪੜ੍ਹਨਾ ਜਾਣਦਾ?
ਪੜ੍ਹਨਾ ਲਿਖਣਾ ਆਉਂਦਾ ਤੈਨੂੰ? ਤਾਂ ਉਹ ਆਦਮੀ ਹੈਰਾਨ ਹੋ ਜਾਂਦਾ। ਉਹ ਕਹਿੰਦਾ, ਮੈਂ ਤਾਂ ਆਇਆ ਹੀ ਤੇਰੇ ਕੋਲ ਤਾਂ ਸੀ, ਮੈਨੂੰ ਤਾਂ ਇਹ ਲੱਗਦਾ ਸੀ ਕਿ ਤੂੰ ਐਸਾ ਕੋਈ ਪ੍ਰਬੰਧ ਕਰਦਾ ਹੈ, ਐਸੇ ਸ਼ੀਸ਼ੇ ਲਾਉਂਦਾ ਕਿ ਆਦਮੀ ਨੂੰ ਪੜ੍ਹਨਾ ਆ ਜਾਂਦਾ। ਹਰ ਇੱਕ ਤੋਂ ਤਾਂ ਪੁੱਛੀ ਜਾਂਦਾ ਤੂੰ, ਆਹ ਪੜ੍ਹ ਲੇਗਾ, ਆਹ ਪੜ੍ਹ ਲੇਗਾ। ਮੈਂ ਸੋਚਿਆ ਵੀ ਮੈਨੂੰ ਵੀ ਪੜ੍ਹਨਾ ਆ ਜਾਊਗਾ, ਕੋਈ ਤੂੰ ਐਸਾ ਸ਼ੀਸ਼ਾ ਮੇਰੀ ਐਨਕ ਤੇ ਲਾਏਂਗਾ। ਤਾਂ ਹੁਣ ਡਾਕਟਰ ਹੈ ਜਿਹੜਾ, ਉਹ ਕੋਈ ਜਵਾਬ ਨਹੀਂ ਦਿੰਦਾ, ਹੈਰਾਨ ਪਰੇਸ਼ਾਨ ਹੋ ਜਾਂਦਾ। ਤਾਂ ਜੇ ਅੰਦਰ ਪੜ੍ਹਾਈ ਸੀ ਤਾਂ ਹੀ ਡਾਕਟਰ ਪੁੱਛ ਰਿਹਾ ਸੀ ਨਾ, ਪੜ੍ਹ ਲੇਗਾ, ਹੁਣ ਸਾਫ਼ ਦਿਖਦਾ ਹੈ, ਪੜ੍ਹਨ ਜੋਗਾ ਹੋ ਗਿਆ। ਜਿਹਨੂੰ ਪੜ੍ਹਨਾ ਹੀ ਨਹੀਂ ਆਉਂਦਾ, ਜਿਹਦੇ ਅੰਦਰ ਹੀ ਕੁਛ ਨਹੀਂ, ਉਹਨੂੰ ਬਾਹਰ ਕਿਵੇਂ ਕੱਢਿਆ ਜਾ ਸਕਦਾ? ਕੋਈ ਗੁਣ ਜੇ ਸਾਡੇ ਅੰਦਰ ਹੈ ਥੋੜ੍ਹਾ ਜਿਹਾ ਵੀ, ਉਹਨੂੰ ਪੋਲਿਸ਼ ਕੀਤਾ ਜਾ ਸਕਦਾ। ਪਰ ਜੇ ਕਿਸੇ ਗੁਣ ਤੋਂ ਜਮਾਂ ਹੀ ਹੀਣੇ ਬੈਠੇ ਹਾਂ ਅਸੀਂ, ਕੋਈ ਨਾਮੋ ਨਿਸ਼ਾਨ ਹੀ ਨਹੀਂ, ਪੈਦਾ ਨਹੀਂ ਉਹ ਦੁਬਾਰਾ ਹੋ ਸਕਦਾ ਮਨੁੱਖੀ ਜੀਵਨ ਦੇ ਵਿੱਚ। ਪੈਦਾ ਹੋਣਾ ਬਹੁਤ ਔਖਾ ਹੈ, ਬਸ ਉਹਦੇ 'ਚ ਇੰਪਰੂਵਮੈਂਟ ਹੋ ਸਕਦੀ ਹੈ, ਪੋਲਿਸ਼ ਹੋ ਸਕਦਾ, ਪੈਦਾ ਨਹੀਂ ਹੋ ਸਕਦਾ। Thank you.